ਰਾਵੀ ਦਰਿਆ ਦਾ ਪਾਣੀ ਉਤਰਨ ਤੋਂ ਬਾਅਦ ਦੇਖੋ ਪਿੰਡ ਰੱਤੜ ਛੱਤੜ ਦੇ ਮੌਜੂਦਾ ਹਾਲਾਤ ਤੇ ਕੀ ਕਹਿਣਾ ਹੈ ਉੱਥੋਂ ਦੇ ਸਮਾਜ ਸੇਵੀ ਤੇ ਸਾਬਕਾ ਸਰਪੰਚ ਹਰਬੰਸ ਸਿੰਘ ਚੀਮਾ ਦਾ ਪ੍ਰਸ਼ਾਸਨ ਤੇ ਮੌਜੂਦਾ ਸਰਕਾਰ ਬਾਰੇ। ਤੁਸੀਂ ਦੇਖ ਰਹੇ ਹੋ DBN24 News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ।
ਪਾਣੀ ਨਹੀਂ ਛੱਡਦਾ ਯਾਰ, ਪਾਣੀ ਨਹੀਂ ਚੈੱਕ ਕਰ।
ਪਹਿਲੋਂ ਪੈਂਦਿਆਂ ਮਾਰ ਹੀ ਉੱਥੋਂ।
ਅਸੀਂ ਮਾਂਗਟ ਸਾਹਿਬ ਇੱਥੇ ਹਾਂ, ਆਹ ਬੰਨ੍ਹਣ ਡਏ ਹਾਂ ਤੁਸੀਂ, ਆਹ ਜਿੱਥੇ ਬੰਦੇ ਨੇ ਨਾ, ਉੱਥੇ ਬੋਰੀਆਂ ਡਏ ਹਾਂ ਦੇਣ। ਅਸੀਂ ਕਿਹਾ ਬੋਰੀਆਂ ਡੱਕ ਲਈਆਂ ਇੱਥੇ ਪਾਣੀ। ਜਦੋਂ ਫਿਰ ਇੱਧਰੋਂ ਰੁੜ੍ਹੇ ਮੁੰਡਾ ਸਾਡੇ ਕਹਿੰਦੇ, ਇੱਥੇ ਬਿੱਟਾ ਮਿਸਤਰੀ ਸਾਡੇ, ਉਹ ਕਹਿੰਦਾ ਮੈਂ ਲੰਮੇ ਪੈਣਾ, ਬੋਰੀਆਂ ਲਾਓ ਅੱਗੇ। ਉਹ ਮੈਂ ਕਿਹਾ ਇੱਧਰ ਤੁਸੀਂ ਰੁੜ੍ਹ ਗਏ, ਫਿਰ ਇੱਧਰ ਜਦੋਂ ਫਿਰ ਉੱਥੋਂ ਦੀ ਕਦੀ ਇੱਥੇ ਪਾਣੀ ਦਾ ਉਹ ਪਿੱਛੋਂ ਤੱਕ ਪਾਣੀ ਚੱਲਿਆ।
ਉਧਰ ਹੀ ਚੱਲਿਆ, ਸਟਾਰਟ ਹੀ ਇੱਥੋਂ ਹੋਇਆ।
ਜਦੋਂ ਆਹ ਜ਼ਿਆਦਾ ਟੁੱਟੀ ਹੈ ਨਾ,
ਫਿਰ ਉਹ ਘਰਾਂ ਦਾ ਬਚਾਅ ਹੋਇਆ। ਖਰਾਬ ਹੋਣਾ ਸੀ, ਅੱਧਾ ਪਿੰਡ ਲੈ ਜਾਣਾ ਸੀ ਇਹਨੇ।
ਪਹਿਲਾਂ ਮੁੜ ਕੇ ਆ ਟੁੱਟੀ ਮੁੜ ਕੇ।
ਕਹਿਣਾ ਕੀ ਚਾਹੁੰਦੇ ਆ ਜੀ, ਵੇਖੋ ਸਰਕਾਰ ਦੀਆਂ ਨਾਕਾਮੀਆਂ ਹੈਗੀਆਂ ਨੇ। ਇਹ ਜਿਹੜਾ ਧੁੱਸੀ ਬੰਨ੍ਹ ਹੈ, ਇਹਦੇ ਤੇ ਕਦੀ 88 ਤੋਂ ਬਾਅਦ ਕਿਸੇ ਨੇ ਮਿੱਟੀ ਨਹੀਂ ਇੱਕ ਟੋਕਰੀ ਪਾਈ ਹੈਗੀ। ਜੇ ਧੁੱਸੀ ਬੰਨ੍ਹ ਨੂੰ ਪਹਿਲਾਂ ਸਾਂਭਿਆ ਹੁੰਦਾ ਜਾਂ ਜਿੱਦਾਂ ਡੈਮਾਂ 'ਚ ਪਾਣੀ ਜ਼ਿਆਦਾ ਆਉਣ ਡਿਆ ਸੀ ਪਹਿਲਾਂ, ਉਹ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕਰੀ ਜਾਂਦੇ, ਨਾ ਇਹ ਸੋਚਦੇ ਪਏ ਅਸੀਂ ਪਾਣੀ ਜਮ੍ਹਾਂ ਕਰਨਾ, ਤੇ ਅੱਜ ਆਹ ਕੁਛ ਨਹੀਂ ਹੋਣਾ ਹੈਗਾ। ਹੁਣ ਇੱਥੇ ਚਲੋ ਸਾਡਾ ਇੰਨਾ ਸ਼ੁਕਰ ਹੈ ਵੀ ਕਿਸੇ ਦਾ ਜੀਅ ਡੈਥ ਨਹੀਂ ਹੋਈ, ਬਚ ਗਿਆ, ਹੈ ਨਾ। ਜਿੱਦਾਂ ਘਰ ਲੋਕਾਂ ਦਾ ਵੇਖੋ ਢੱਠੇ ਆ, ਕਿੱਥੋਂ ਲੈਂਟਰ ਚੁੱਕ ਕੇ ਕਿੱਥੇ ਮਾਰਿਆ, ਆਹ ਤੁਹਾਨੂੰ ਮੈਂ ਪਿੱਛੇ ਵਿਖਾ ਕੇ ਆਇਆ ਘਰ ਢੱਠੇ। ਜੇ ਇਹ ਬਚ ਜਾਣੇ ਹਨ, ਜੇ ਇਹ ਕੰਮ ਨਾ ਸਰਕਾਰ ਦੀ ਨਾਕਾਮੀ ਨਾ ਹੁੰਦੀ ਤੇ ਫਿਰ ਕਿਸੇ ਦੀ ਕੋਈ ਸਾਰ ਲੈਣ ਨਹੀਂ ਪਹੁੰਚਿਆ ਇੱਥੇ ਸਰਕਾਰ ਦਾ ਨੁਮਾਇੰਦਾ ਕੋਈ। ਬਹੁਤ ਵੱਡੀ ਨਾਕਾਮੀ ਸਰਕਾਰ ਦੀ। ਅਸੀਂ ਹੁਣ ਵੀ ਕਹਿੰਦੇ ਹਾਂ, ਸਰਕਾਰ ਨੂੰ ਕਹਿੰਦੇ ਹਾਂ ਵੀ ਇੰਨਾ ਕੁ ਕਰੋ ਤੁਸੀਂ, ਜਿਹੜੇ ਮੁਰਗੀਆਂ ਮਰਗੀਆਂ ਦੇ ਪੈਸੇ ਜਿਹੜੇ ਨਾ ਦਿਓ ਬੱਕਰੀਆਂ ਦੇ, ਸਿਰਫ ਜਿਹੜੇ ਗਰੀਬਾਂ ਦੇ ਘਰ ਢੱਠੇ ਨੇ ਉਹਨਾਂ ਨੂੰ ਇੱਕ ਇੱਕ ਕਮਰੇ ਦੀ ਛੱਤ ਦੇ ਦਿਓ, ਕਿਉਂਕਿ ਬਰਸਾਤਾਂ ਤੋਂ, ਠੰਡ ਤੋਂ ਅੱਗੇ ਸਿਆਲ ਆਉਣ ਵਾਲਾ, ਬਚੇ ਰਹਿਣ ਕਿ ਜਿਹੜਾ ਉਹਨਾਂ ਦੇ ਛੱਤ ਥੱਲੇ ਆਪਣੇ ਆਣ ਕੇ ਬਸੇਰਾ ਕਰਨ। ਹੁਣ ਕੋਈ ਕਿਸੇ ਦੇ ਘਰ ਰਹਿਣ ਡਿਆ, ਕੋਈ ਕਿੰਨਾ ਕੁ ਚਿਰ ਕਿਸੇ ਦੇ ਘਰ ਤੇ ਰਹਿੰਦਾ ਹੈਗਾ। ਤੇ ਐ ਕਰਕੇ ਅਸੀਂ ਤੁਹਾਡੇ ਜ਼ਰੀਏ ਪ੍ਰਸ਼ਾਸਨ ਨੂੰ ਕਹਿੰਦੇ ਹੈਗੇ ਆਂ ਵੀ ਅਪੀਲ ਸੁਣੋ ਗਰੀਬਾਂ ਦੀ, ਆਣ ਕੇ ਮਦਦ ਕਰੋ। ਬਾਕੀ ਜਿੰਨਾ ਕੁ ਤੁਸੀਂ ਆਹ ਜਹਾਜ਼ਾਂ ਦਾ ਤੇਲ ਫੂਕਣ ਡੇ, ਨਾ ਫੂਕੋ, ਆਣ ਕੇ ਇੱਥੇ ਕਰੋ। ਇਡਲੀ ਡੋਸੇ ਬੰਦ ਕਰ ਦਿਓ ਖਾਣੇ ਅਜੇ 4 ਦਿਨ। ਮੁੱਖ ਮੰਤਰੀ ਨੂੰ ਹੁਣ ਪੰਜਾਬ 'ਚ ਹੋਣਾ ਚਾਹੀਦਾ ਸੀ। ਮੁੱਖ ਮੰਤਰੀ ਸਾਡਾ ਉੱਧਰ ਜਾ ਕਰਨਾਟਕਾ ਫਿਰਨ ਡਿਆ, ਇਟਲੀ ਉੱਧਰ ਜਾ ਕੇ ਵੇਖਣ ਡਿਆ। ਕਿਹੜਾ ਇਹ ਅਜੇ ਤੱਕ ਜੂਨ ਦੀ ਸਰਕਾਰ ਬਣੀ, ਕਿਹੜਾ ਇਹ ਨਮੂਨਾ ਲੈ ਕੇ ਆਇਆ ਜਿਹਦੇ ਨਾਲ ਪੰਜਾਬ ਤਰੱਕੀ ਕੀਤੀ? ਜਿੱਦਣ ਦਾ ਇਹ ਮੁੱਖ ਮੰਤਰੀ ਬਣਿਆ, ਪੰਜਾਬ ਡੁੱਬਦਾ ਹੀ ਪਿਆ ਹੈਗਾ।
88 ਦੇ ਵਿੱਚ ਤੇ 2025 ਦੇ ਵਿੱਚ ਤੇ ਕੀ ਅੰਤਰ?
ਮੈਂ ਨਾ ਜੀ, ਆਹ ਤੁਸੀਂ ਇੱਧਰ ਵੇਖੋ, ਆਹ 88 'ਚ ਆਹ ਧੁੱਸੀ ਤੋਂ 4-4 ਫੁੱਟ ਪਾਣੀ ਥੱਲੇ, ਅੱਜ ਇਹਦੇ ਉੱਪਰ ਦੀ ਲੰਘਿਆ ਹੈਗਾ ਪਾਣੀ। ਜੇ ਇਹੋ ਹੀ ਪਾਣੀ ਪਹਿਲਾਂ ਇਹਨਾਂ ਛੱਡਿਆ ਹੁੰਦਾ ਤੇ ਇਹ ਨਾ ਇਹੋ ਜਿਹਾ ਕਹਿਰ ਹੁੰਦਾ। ਸਰਕਾਰ ਦੀ ਨਾਕਾਮੀ ਹੈਗੀ। ਇਹ ਹਰਿਆਣੇ ਨਾਲ ਪਾਣੀ ਤੋਂ ਲੜਦੇ ਫਿਰਦੇ ਨੇ, ਇਹ ਪਾਣੀ ਹੁਣ ਲੋਕਾਂ ਨੂੰ ਛੱਡ ਕੇ ਡੁੱਬਿਆ ਹੈਗਾ। ਇਹੋ ਰਲ ਮਿਲ ਕੇ ਇੱਕ ਦੂਜੇ ਨਾਲ ਕਰ ਲੈਣ ਲੋਕ ਤਾਂ ਲੋਕ ਤਾਂ ਸੁਖੀ ਰਹਿਣ। ਇਹਨਾਂ ਦੀ ਆਪਣੀ ਸਿਆਸੀ ਲੜਾਈਆਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੈਗਾ।
ਤੇ ਅਸੀਂ ਤੇ ਕਹਿੰਦੇ ਹਾਂ ਹੁਣ ਵੀ ਟਾਈਮ ਹੈਗਾ, ਅਗਾਂਹ ਸੁਧਰ ਜਾਓ, ਨਹੀਂ ਤੇ ਕੋਈ ਪਾਰਟੀ ਦਾ ਵੀ ਲੀਡਰ ਆਇਆ ਤੇ ਲੋਕਾਂ ਨੇ ਜੁੱਤੀਆਂ ਮਾਰ ਕੇ ਭਜਾਉਣਾ ਕਰਨਾ ਆਪਣੇ ਪਿੰਡਾਂ ਤੋਂ, ਕਿਉਂਕਿ ਅੱਜ ਵੀ ਲੋਕ ਇੱਕ ਦੂਜੇ ਦੀ ਮਦਦ ਕਰਨ ਡਏ, ਲੀਡਰ ਨਹੀਂ ਕੋਈ ਕਿਸੇ ਕਰਨ ਡਿਆ। ਲੋਕ ਹੀ ਇੱਕ ਦੂਜੇ ਦੇ ਕੰਮ ਆਉਣ ਡੇ ਨੇ। ਆਹ ਡੇਰਾਵਾਦ ਨੇ, ਬਾਬੇ ਨੇ, ਦੂਜੇ ਨੇ, ਕੋਈ ਡੇਰੇ ਬਣੇ ਨੇ, ਕੋਈ ਕਿਸੇ ਦੇ ਹੋਰ ਨਹੀਂ ਆਏ। ਲੋਕਾਂ ਹੀ ਜਿਹੜੇ ਪਿੱਛੋਂ ਪਿੰਡਾਂ ਚੋਂ ਆਣ ਕੇ ਲੋਕਾਂ ਇੱਕ ਦੂਜੇ ਦੇ ਲੋਕ ਮਦਦ ਕਰਨ ਡੇ ਨੇ। ਤੇ ਫਿਰ ਇਹੋ ਜਿਹੀਆਂ ਸਰਕਾਰਾਂ ਨੂੰ ਕੀ ਚੁੱਲ੍ਹੇ 'ਚ ਦੇਣਾ ਆਹ? ਇਹ ਲੋਕਾਂ ਨੂੰ ਆਣ ਕੇ ਜੇ ਕੰਮ ਇੱਕ ਦੂਜੇ ਦਾ ਆਉਣਾ, ਸਰਕਾਰਾਂ ਬਣਾਉਣ ਦੀ ਕੀ ਲੋੜ ਹੈ? ਇਹਨਾਂ ਨੂੰ ਜਹਾਜ਼ਾਂ ਦੇ ਹੁੰਡੇ ਦਵਾਉਣ ਦੀ ਕੀ ਲੋੜ ਹੈ ਸਾਨੂੰ? ਇਹਨਾਂ ਨੂੰ ਇੰਨੀਆਂ ਇੰਨੀਆਂ ਗੱਡੀਆਂ ਸਿਕਿਉਰਿਟੀ ਦਿੱਤੀ, ਕਾਹਦੇ ਲਈ ਦਿੱਤੀ? ਠੀਕ ਹੈ ਨਾ, ਕਹਿੰਦੇ ਇਹਨਾਂ ਨੂੰ ਲੋਕਾਂ ਦੀ ਵਜ੍ਹਾ ਕਰਕੇ ਅਸੀਂ ਕੰਮ ਕਰਨੇ, ਖਤਰਾ। ਜਿਹੜੇ ਲੋਕ ਅੱਜ ਇੱਥੇ ਆਣ ਕੇ ਸੇਵਾ ਕਰਨ ਡੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ, ਇਹਨਾਂ ਨੂੰ ਬਹੁਤਾ ਖਤਰਾ ਹੈਗਾ। ਤੇ ਤੁਸੀਂ ਸਾਡੀ ਇਹ ਗੱਲ ਉੱਤੇ ਤੱਕ ਪਹੁੰਚਾਓ। ਧੰਨਵਾਦ ਤੁਹਾਡਾ ਬਹੁਤ ਬਹੁਤ ਤੁਹਾਡਾ ਆਉਣ ਤੇ।